ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਇੱਕ ਰਜਿੰਦਰ ਸਿੰਘ ਤੱਗੜ, ਜਿਹੜੇ ਕਿ ਪੰਜਾਬ ਦਸਤਾਵੇਜ਼ ਚੈਨਲ ਚਲਾਉਂਦੇ ਸੀਗੇ। ਬਹੁਤ ਹੀ ਢੰਗ ਤਰੀਕੇ ਦੇ ਨਾਲ ਉਹ ਬਹੁਤ ਵੱਡੇ ਵੱਡੇ ਘਪਲੇ ਜਾਂ ਬਹੁਤ ਵੱਡੇ ਲੋਕਾਂ ਨੂੰ ਐਕਸਪੋਜ਼ ਕਰਦੇ ਸੀਗੇ। ਉਹ ਰਜਿੰਦਰ ਸਿੰਘ ਤੱਗੜ ਨੂੰ ਮੋਹਾਲੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆਗਾ। ਦੋਸਤੋ, ਗੱਲਬਾਤ ਕਰਾਂਗੇ ਕਿ ਇਹ ਕਿਸ ਕਾਰਨ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ, ਕਿਉਂਕਿ ਇੱਕ ਬਹੁਤ ਵੱਡਾ ਫਰਜ਼ੀਵਾੜਾ ਇਹਨਾਂ ਨੇ ਇੱਕ ਟਰੈਪ ਕਰ ਲਿਆ ਸੀਗਾ। ਦੋਸਤੋ, ਗੱਲਬਾਤ ਕਰਾਂਗੇ ਕਿ ਕਿਹੜੇ ਉਹ ਆਫੀਸਰ ਜਿਹੜੇ ਗਲਤ ਸਰਟੀਫਿਕੇਟਾਂ ਦੀ ਬਦੌਲਤ ਜਾਂ ਲਾ ਕੇ ਨੌਕਰੀਆਂ ਕਰ ਰਹੇ ਨੇ, ਉਹਨਾਂ ਨੂੰ ਐਕਸਪੋਜ਼ ਕਰ ਰਿਹਾ ਸੀਗਾ ਰਜਿੰਦਰ ਸਿੰਘ ਤੱਗੜ। ਉਲਟਾ ਰਜਿੰਦਰ ਸਿੰਘ ਤੱਗੜ ਨੂੰ ਹੀ ਜਿਹੜਾ ਸਰਗਨਾ ਬਣਾ ਕੇ ਗ੍ਰਿਫਤਾਰ ਕਰ ਲਿਆ ਗਿਆ। ਦੋਸਤੋ, ਇਹਦੇ ਬਾਰੇ ਪੂਰੀ ਜਾਣਕਾਰੀ ਇਸ ਰਿਪੋਰਟ ਦੇ ਵਿੱਚ ਦੇਵਾਂਗਾ, ਬਣੇ ਰਹੋ ਐਂਡ ਤੱਕ ਵੀਡੀਓ ਦੇ ਨਾਲ। ਬਹੁਤ ਹੀ ਧਮਾਕਾ ਖੇਜ ਇਹ ਮਾਮਲਾ ਹੈਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਰਜਿੰਦਰ ਸਿੰਘ ਤੱਗੜ ਨੂੰ ਸ਼ੁੱਕਰਵਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਰਜਿੰਦਰ ਸਿੰਘ ਤੱਗੜ ਇੱਕ ਬਹੁਤ ਹੀ ਵਧੀਆ ਪੱਤਰਕਾਰ ਹੈਗਾ, ਸੀਨੀਅਰ ਪੱਤਰਕਾਰ ਹੈ, ਜਿਹੜਾ ਪਹਿਲਾਂ ਹੋਰ ਚੈਨਲਾਂ ਤੇ ਜਿਵੇਂ ਪੀਟੀਸੀ ਵਗੈਰਾ ਦੇ ਉੱਪਰ ਉਹ ਰਿਪੋਰਟਿੰਗ ਕਰਦਾ ਸੀਗਾ। ਉਸ ਤੋਂ ਬਾਅਦ ਉਹਨੇ ਆਪਣਾ ਪੰਜਾਬ ਦਸਤਾਵੇਜ਼ ਇੱਕ YouTube channel ਬਣਾ ਕੇ ਇਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ। ਉਹ ਦਸਤਾਵੇਜ਼ ਬਕਾਇਦਾ ਇਕੱਠੇ ਕਰਕੇ ਰਿਪੋਰਟ ਤਿਆਰ ਕਰਦਾ ਸੀ। ਉਹਨੇ ਚੈਨਲ ਦੇ ਉੱਪਰ ਕਮ ਸੇ ਕਮ 400, 450 ਜਿਹੜੀਆਂ ਆਪਦੀਆਂ ਰਿਪੋਰਟਾਂ ਨੇ ਉਹ ਪਾਈਆਂ ਨੇਗੀਆਂ ਜਾਂ ਤਿਆਰ ਕਰਕੇ ਚੈਨਲ ਤੇ ਪਰਦੇ ਫਾਸ਼ ਕੀਤੇ ਨੇ। ਹੁਣ ਇੱਕ ਮਾਮਲੇ ਦੇ ਵਿੱਚ ਉਹ ਦੋਸਤੋ ਇਸ ਤਰ੍ਹਾਂ ਦੇ ਇੱਕ ਅਫਸਰਾਂ ਦੇ ਗੈਂਗ ਨੂੰ ਉਹਨੇ ਟਰੈਪ ਕਰਨਾ ਸ਼ੁਰੂ ਕੀਤਾ, ਜਿਹੜਾ ਕਿ ਜਾਅਲੀ ਡਿਗਰੀਆਂ ਦੇ ਨਾਲ, ਜਾਅਲੀ ਸਰਟੀਫਿਕੇਟਾਂ ਦੇ ਨਾਲ ਆਈਪੀਐਸ, ਆਈਏਐਸ ਵੱਡੇ ਅਧਿਕਾਰੀ ਬਣੇ ਬੈਠੇ ਨੇ, ਉਹਨਾਂ ਦਾ ਪਰਦਾਫਾਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਜਿਸ ਕਾਰਨ ਕਰਕੇ ਉਹ ਟਰੈਪ ਲਾ ਰਿਹਾ ਸੀ ਅਫਸਰਾਂ ਦੇ ਉੱਪਰ, ਲੇਕਿਨ ਅਫਸਰਾਂ ਨੇ ਟਰੈਪ ਉਹਦੇ ਉੱਪਰ ਹੀ ਲਾ ਦਿੱਤਾ। ਦੋਸਤੋ, ਇਸ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ। ਦੋਸਤੋ, ਇਹ ਇੱਕ ਏਆਈਜੀ ਮਲਵਿੰਦਰ ਸਿੰਘ ਸਿੱਧੂ ਨੇਗੇ, ਜਿਨ੍ਹਾਂ ਨੇ ਮਤਲਬ ਇੱਕ ਉਹਨਾਂ ਦਾ ਘਰੇ ਆਪਣਾ ਵੀ ਇੱਕ ਮਸਲਾ ਸੀਗਾ, ਜਿਹਦੇ 'ਚ ਉਹਦੀ ਬੇਟੀ ਜਾਂ ਉਹਦਾ ਦਮਾਦ ਜਿਹੜਾ ਸੀਗਾ, ਉਹ ਵੀ ਇਸੇ ਤਰ੍ਹਾਂ ਦੇ ਮਾਮਲੇ ਦੇ ਵਿੱਚ ਉਲਝਿਆ ਹੋਇਆ ਸੀ। ਬੇਟੀ ਦਾ ਛੱਡ ਛਡਾ ਹੋ ਗਿਆ, ਜਮਾਈ ਦੇ ਨਾਲ ਇੱਕ ਇਹਨਾਂ ਦਾ ਰੌਲਾ ਚੱਲ ਰਿਹਾ ਸੀਗਾ। ਪਰ ਦੋਸਤੋ, ਗੱਲ ਉਲਝ ਕਿੱਥੋਂ ਗਈ? ਇੱਕ ਉਹਨਾਂ ਨੇ ਰਿਜ਼ਰਵੇਸ਼ਨ ਫੜੋ ਫਰੰਟ ਬਣਾਇਆ ਹੋਇਆ ਸੀਗਾ, ਜਿਹਦੇ ਵਿੱਚ ਉਹ ਲੋਕਾਂ ਦੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸੀਗੀਆਂ, ਜਿਵੇਂ ਜਿਨ੍ਹਾਂ ਨੇ ਜਾਅਲੀ ਸਰਟੀਫਿਕੇਟ ਐਸਸੀ ਜਿਹੜੇ ਸਰਟੀਫਿਕੇਟ ਬਣਾ ਕੇ ਉਹਨਾਂ ਨੂੰ ਉਹ ਫੜਦੇ ਸੀਗੇ, ਨੰਗਾ ਕਰ ਰਹੇ ਸੀਗੇ। ਲੇਕਿਨ ਉੱਥੇ ਹੀ ਉਹਨਾਂ ਵੱਲੋਂ ਕੁਝ ਮਿਸਲੀਡ ਹੋ ਗਿਆ, ਕੁਝ ਗਲਤੀਆਂ ਹੋ ਗਈਆਂ। ਉਹਨਾਂ ਨੇ ਇੱਕ ਪਿੰਡ ਦੇ ਵਿੱਚ ਮੀਟਿੰਗ ਸੱਦੀ ਹੋਈ ਸੀ, ਜਿਹਦੇ 'ਚ ਜਿਹੜਾ ਰਿਜ਼ਰਵੇਸ਼ਨ ਫੜੋ ਫਰੰਟ ਦਾ ਮੁਖੀ ਸੀਗਾ ਬਲਵੀਰ ਸਿੰਘ ਆਲਮਪੁਰ, ਉਹ ਇਸ ਫਰੰਟ ਦਾ ਮੁਖੀ ਸੀਗਾ। ਉਹਨਾਂ ਵੱਲੋਂ ਇੱਕ ਮੀਟਿੰਗ ਸੱਦੀ ਗਈ ਸੀ ਤੇ ਇੱਕ 30,000 ਰੁਪਏ ਦੀ ਕੋਈ ਇਹਨਾਂ ਨੂੰ ਮਾਲਵਿੰਦਰ ਸਿੰਘ ਸਿੱਧੂ ਮਦਦ ਦੇਣੀ ਚਾਹੁੰਦਾ ਸੀਗਾ ਰਿਜ਼ਰਵੇਸ਼ਨ ਫੜੋ ਫਰੰਟ ਵਾਲਿਆਂ ਨੂੰ ਕਿ ਤੁਸੀਂ ਇਹ ਜਿਹੜਾ ਕਾਰਜ ਹੈ ਇਹਨੂੰ ਪੂਰਾ ਕਰੋ। ਉਹ ਜਿਹੜਾ 30,000 ਦੀ ਮਦਦ ਵਾਲਾ ਮਾਮਲਾ ਸੀਗਾ, ਉਹ ਹੀ ਇਹਨਾਂ ਦੇ ਉੱਪਰ ਭਾਰੂ ਪੈ ਜਾਂਦਾ। ਦੋਸਤੋ, ਇਹ ਇੱਕ ਆਪਣੇ ਵੱਲੋਂ ਟਰੈਪ ਲਾ ਰਹੇ ਸੀ ਅਫਸਰਾਂ ਦੇ ਉੱਪਰ, ਜਿਹੜੇ ਅਫਸਰ ਇਸ ਤਰ੍ਹਾਂ ਦਾ ਮਤਲਬ ਸਰਟੀਫਿਕੇਟਾਂ ਦਾ ਸਹਾਰਾ ਲੈ ਕੇ ਵੱਡੀਆਂ ਵੱਡੀਆਂ ਪੋਸਟਾਂ ਦੇ ਉੱਪਰ ਤਾਇਨਾਤ ਨੇ। ਉਹਨਾਂ ਨੇ ਦੋਸਤੋ ਵਿਜੀਲੈਂਸ ਦੇ ਰਾਹੀਂ ਇਹਨਾਂ ਦੇ ਉੱਪਰ ਹੀ ਟਰੈਪ ਲਾ ਦਿੱਤਾ। ਜਿਹੜਾ ਬਲਬੀਰ ਸਿੰਘ ਆਲਮਪੁਰ ਹੈ, ਉਹਨੂੰ ਇਸ ਗੱਲ ਦਾ ਇਲਮ ਸੀਗਾ ਕਿ ਮੈਨੂੰ ਫਸਾਇਆ ਜਾ ਸਕਦਾਗਾ, ਮੈਨੂੰ ਕਿਸੇ ਸਮੇਂ ਵੀ ਇਹ ਕਿਸੇ ਮਾਮਲੇ ਦੇ ਵਿੱਚ ਉਲਝਾ ਸਕਦੇ ਨੇ। ਇਸ ਕਰਕੇ ਉਹ ਆਪ ਕੋਸ਼ਿਸ਼ ਬਚਣ ਦੀ ਵੀ ਕਰ ਰਿਹਾ ਸੀਗਾ, ਪਰ ਵਿਜੀਲੈਂਸ ਦੀ ਜਦੋਂ ਇਹ ਮੀਟਿੰਗ ਕਰ ਰਹੇ ਹੁੰਦੇ ਨੇ, ਉੱਥੇ ਰੇਡ ਕਰ ਦਿੰਦੀ ਹੈ ਵਿਜੀਲੈਂਸ। ਵਿਜੀਲੈਂਸ ਵਾਲਿਆਂ ਨੂੰ ਦੇਖ ਕੇ ਬਲਬੀਰ ਸਿੰਘ ਆਲਮਪੁਰ ਉੱਥੋਂ ਦੌੜ ਜਾਂਦਾਗਾ, ਜਿਸ ਕਾਰਨ ਕਰਕੇ ਇੱਕ ਤਰ੍ਹਾਂ ਦਾ ਉਹ ਹੋਰ ਸ਼ੱਕੀ ਬਣ ਗਿਆ। ਤੇ ਦੋਸਤੋ, ਇਸੇ ਤਰ੍ਹਾਂ ਰਜਿੰਦਰ ਤੱਗੜ ਦੇ ਘਰੇ ਵੀ ਜਿਹੜੀ ਮੀਟਿੰਗ ਹੋ ਰਹੀ ਸੀਗੀ ਤੇ ਜਿਹੜਾ ਮਲਵਿੰਦਰ ਸਿੰਘ ਸਿੱਧੂ ਸੀਗਾ AIG, ਉਹਦੀ ਆਦਤ ਸੀਗੀ ਕਿ ਉਹ ਹਰ ਇੱਕ ਜਿਹੜੀ ਵੀ ਕੋਈ ਗੱਲਬਾਤ ਕਰਦਾ ਸੀਗਾ, ਉਹਨੂੰ ਰਿਕਾਰਡਿੰਗ ਕਰਦਾ ਸੀਗਾ। ਉਹਦੀ ਰਿਕਾਰਡਿੰਗ ਕਰਕੇ ਇੱਕ ਗੁਪਤ ਕੈਮਰੇ ਦੇ ਰਾਹੀਂ ਉਹ ਫਿਰ ਆਪਣੇ ਕੋਲੇ ਰੱਖਦਾ ਸੀਗਾ। ਉਹਨੇ ਇਸ ਮੀਟਿੰਗ ਦੀ ਵੀ ਜਿਹੜੀ ਰਿਕਾਰਡਿੰਗ ਸੀ ਉਹ ਕੀਤੀ, ਜਿਹਦਾ ਰਜਿੰਦਰ ਤੱਗੜ ਆਪਣੀਆਂ ਰਿਪੋਰਟਾਂ ਦੇ ਵਿੱਚ ਪਹਿਲਾਂ ਜ਼ਿਕਰ ਵੀ ਕਰਦਾ ਹੁੰਦਾ ਸੀ। ਪਰ ਦੋਸਤੋ, ਮਾਮਲਾ ਉਲਟ ਪੈ ਗਿਆ। ਵਿਜੀਲੈਂਸ ਬਿਊਰੋ ਨੇ ਇਹਨਾਂ ਨੂੰ ਇਹਨਾਂ ਦੇ ਟਰੈਪ ਦੇ ਵਿੱਚ ਫਸਾ ਲਿਆ। ਇਹ ਤਾਂ ਅਫਸਰਾਂ ਦੇ ਉੱਪਰ ਟਰੈਪ ਲਾ ਕੇ ਉਹਨਾਂ ਨੂੰ ਫਸਾਉਣਾ ਚਾਹੁੰਦੇ ਸੀ, ਉਹ ਤਾਂ ਰਹਿ ਗਿਆ ਅਧੂਰਾ ਦੋਸਤੋ, ਪਰ ਰਜਿੰਦਰ ਸਿੰਘ ਤੱਗੜ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਨੇ ਇਹ ਕਹਿ ਕੇ ਕਿ ਇਹ ਸਾਰਿਆਂ ਦਾ ਇੱਕ ਗਰੁੱਪ ਹੈਗਾ ਜਿਹੜੇ ਬਲੈਕਮੇਲ ਕਰਦੇ ਨੇ ਅਫਸਰਾਂ ਨੂੰ ਜਾਂ ਮਤਲਬ ਉਹਨਾਂ ਨੂੰ ਡਰਾ ਕੇ ਪੈਸੇ ਇਕੱਠੇ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਕੇ ਦੋਸਤੋ ਉਹਨਾਂ ਨੂੰ ਉਲਝਾ ਲਿਆ ਗਿਆ। ਜਦੋਂ ਕਿ ਜੇਕਰ ਰਜਿੰਦਰ ਸਿੰਘ ਤੱਗੜ ਵਰਗਾ ਬੰਦਾ, ਜਿਹਨੇ 450 ਰਿਪੋਰਟਾਂ ਪਹਿਲਾਂ ਆਪਣੇ ਚੈਨਲ ਦੇ ਉੱਪਰ ਪਾਈਆਂ ਹੋਣ, ਉਹ ਜੇਕਰ ਪੈਸਾ ਇਕੱਠਾ ਕਰਨਾ ਚਾਹੁੰਦਾ ਤਾਂ ਉਹਨਾਂ ਰਿਪੋਰਟਾਂ ਦੇ ਵਿੱਚ ਜਿੰਨੇ ਬੰਦੇ ਉਹਨੇ ਐਕਸਪੋਜ਼ ਕੀਤੇ ਨੇ, ਉਹਨਾਂ ਤੋਂ ਕਰੋੜਾਂ ਰੁਪਏ ਉਹ ਲੈ ਸਕਦਾ ਸੀਗਾ। ਉਹ 30-30 ਹਜ਼ਾਰ ਦੀ ਖਾਤਰ ਕਦੇ ਨਾ ਮਤਲਬ ਧੱਕੇ ਖਾਂਦਾ। ਇਹ ਸਾਰੀ ਇੱਕ ਵਿਉਂਤ ਸਾਜ਼ਿਸ਼ ਬੁਣੀ ਗਈ ਅਫਸਰਾਂ ਵੱਲੋਂ, ਜਿਨ੍ਹਾਂ ਨੇ ਉਹਨੂੰ ਉਸ ਜਾਲ ਦੇ ਵਿੱਚ ਉਲਝਾ ਲਿਆ। ਸੋ ਰਜਿੰਦਰ ਸਿੰਘ ਤੱਗੜ ਦੋਸਤੋ ਇੱਕ ਪੱਤਰਕਾਰ ਹੈ, ਯੂਟਿਊਬਰ ਹੈ, ਉਹਦੇ ਲਈ ਹਮਾਇਤ ਕਰਨਾ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਸਰਕਾਰਾਂ ਨੇ ਜਾਂ ਜਿਹੜੇ ਕਰਪਟ ਅਫਸਰ ਨੇ, ਉਹ ਦੋਸਤੋ ਕਿਸੇ ਵੀ ਹੱਦ ਤੱਕ ਚਲੇ ਜਾਂਦੇ ਨੇ। ਜਦੋਂ ਉਹਨਾਂ ਨੂੰ ਆਪਦੇ ਗਿਰੇਬਾਨ ਤੱਕ ਕਿਸੇ ਦਾ ਹੱਥ ਪਹੁੰਚਦਾ ਲੱਗਦਾ ਹੈ, ਉਹ ਫਿਰ ਕਿਸੇ ਦੀ ਪਰਵਾਹ ਨਹੀਂ ਕਰਦੇ। ਉਹ ਕਿਸੇ ਵੀ ਹਾਲਤ ਤੱਕ, ਕਿਸੇ ਵੀ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ, ਬੁਰੇ ਦੇ ਘਰ ਤੱਕ ਪਹੁੰਚ ਜਾਂਦੇ ਨੇ। ਸੋ ਇਸ ਕਰਕੇ ਦੋਸਤੋ ਇਸ ਚੀਜ਼ ਦਾ ਰਜਿੰਦਰ ਸਿੰਘ ਤੱਗੜ ਜਿਹੜਾ ਹੋ ਗਿਆ, ਇਹਦੇ 'ਚ ਫਸ ਗਿਆ ਉਹ, ਉਹਦੀ ਮਦਦ ਕਰਨਾ ਸਾਡਾ ਫਰਜ਼ ਬਣਦਾ। ਆਵਾਜ਼ ਉਠਾਓ, ਕਿਉਂਕਿ ਉਹ ਗੁਨਾਹਗਾਰ ਨਹੀਂ ਹੋ ਸਕਦਾ। ਇਹ ਤਾਂ ਚਲੋ ਅੱਗੇ ਜਾ ਕੇ ਜਾਂਚ ਦਾ ਵਿਸ਼ਾ ਹੈ, ਪਰ ਜੋ ਹੁਣ ਤੱਕ ਦੀ ਉਹਦੀ ਕਾਰਜ ਸ਼ੈਲੀ ਆ ਜਾਂ ਉਹਦਾ ਬੈਕਗ੍ਰਾਉਂਡ ਹੈ, ਉਹ ਕਿਤੇ ਵੀ ਸ਼ੱਕੀ ਨਹੀਂ ਜਾਪਦਾ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।